ਇੱਕ ਨਰਸਿੰਗ ਹੋਮ ਵਾਲੇ ਮਾਂ ਨੂੰ ਕਹਿੰਦੇ ਕਿ ਤੇਰੇ ਪੁੱਤ ਦੀ ਮੌਤ ਹੋ ਗਈ ਤੇ ਤੂੰ ਹੁਣ ਘਰ ਚਲੀ ਜਾ। ਮਾਂ ਕਹਿੰਦੀ, ਠੀਕ ਆ, ਮੇਰੇ ਪੁੱਤ ਦੀ ਜੇਕਰ ਮੌਤ ਹੋ ਗਈ, ਮੈਨੂੰ ਘੱਟੋ ਘੱਟ ਉਹਦੀ ਲਾਸ਼ ਤਾਂ ਦੇ ਦਿਓ। ਤਾਂ ਕਹਿੰਦੇ, ਅਸੀਂ ਕਿਸੇ ਨੂੰ ਲਾਸ਼ ਨਹੀਂ ਦਿੰਦੇ। ਤਾਂ ਮਾਂ ਕਹਿੰਦੀ, ਕਿਉਂ ਨਹੀਂ ਦਿੰਦੇ? ਉਹ ਉਹਨਾਂ ਦੇ ਨਾਲ ਬਹਿਸ ਵਿੱਚ ਪੈਂਦੀ ਆ ਤੇ ਕਹਿੰਦੇ, ਇੱਥੋਂ ਚਲੀ ਜਾ, ਨਹੀਂ ਤੈਨੂੰ ਕੁੱਟਾਂਗੇ। ਮਾਂ ਗਰੀਬ ਵਿਚਾਰੀ ਡਰਦੀ ਆਪਣੇ ਘਰ ਚਲੀ ਗਈ। ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਕਿ ਹਾਜੀਪੁਰ ਦੇ ਇੱਕ ਨਰਸਿੰਗ ਹੋਮ ਵਿੱਚ ਇੱਕ ਔਰਤ ਡਿਲੀਵਰੀ ਵਾਸਤੇ ਜਾਂਦੀ ਆ। ਦੱਸਿਆ ਜਾ ਰਿਹਾ ਕਿ ਇੱਕ ਔਰਤ ਜਿਹਦੇ ਪਹਿਲਾਂ ਹੀ ਚਾਰ ਬੱਚੇ ਸੀ, ਉਹਨੂੰ ਪੰਜਵਾਂ ਬੱਚਾ ਹੋਣ ਵਾਲਾ ਹੁੰਦਾ ਜਦੋਂ, ਤਾਂ ਉਹਦਾ ਪਰਿਵਾਰ ਕਹਿੰਦਾ ਕਿ ਆਪਾਂ ਇਹਦਾ ਅਬੋਰਸ਼ਨ ਕਰਵਾ ਦਈਏ, ਜਿਹਦੇ ਕਰਕੇ ਉਹਨੂੰ ਇੱਕ ਨਰਸਿੰਗ ਹੋਮ ਦੇ ਵਿੱਚ ਲੈ ਜਾਂਦੇ ਆ ਇੱਕ ਆਸ਼ਾ ਵਰਕਰ ਦੇ ਰਾਹੀਂ। ਤਾਂ ਜਦੋਂ ਉਹਨੂੰ ਨਰਸਿੰਗ ਹੋਮ ਦੇ ਅੰਦਰ ਲਿਜਾਇਆ ਜਾਂਦਾ, ਤਾਂ ਉੱਥੇ ਜਦੋਂ ਚੈੱਕ ਕਰਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਔਰਤ ਦੇ ਪੇਟ ਵਿੱਚ ਇੱਕ ਬੇਟਾ ਏ, ਬੱਚਾ ਏ, ਮੁੰਡਾ ਹੋਣ ਵਾਲਾ ਏ। ਤਾਂ ਉੱਥੇ ਹੀ ਉਹ ਸਕੀਮ ਘਰ ਘੜ ਲੈਂਦੇ ਨੇ ਜਿਹੜੀ ਉਹ ਔਰਤ ਸੀ ਉਹਦੇ ਪਤੀ ਦੇ ਨਾਲ, ਬੱਚੇ ਦੇ ਪਿਤਾ ਦੇ ਨਾਲ, ਕਿ ਆਪਾਂ ਇਸ ਬੱਚੇ ਨੂੰ ਅੱਗੇ ਵੇਚ ਦਵਾਂਗੇ ਕਿਸੇ ਦੇ ਨਾਲ, ਇਹਦੀ ਡਿਲੀਵਰੀ ਕਰਾ ਦਿਓ। ਤਾਂ ਫਿਰ ਔਰਤ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਜਾਂਦਾ ਘਰ ਕਿ ਤੇਰੀ ਜਾਨ ਨੂੰ ਖਤਰਾ, ਇਸ ਕਰਕੇ ਅਬੋਰਸ਼ਨ ਨਹੀਂ ਕੀਤਾ ਜਾ ਸਕਦਾ। ਉਹ ਵਿਚਾਰੀ ਆ ਜਾਂਦੀ ਆਪਣੇ ਪਤੀ ਦੇ ਨਾਲ ਘਰ, ਜਿਵੇਂ ਉਹਦਾ ਪਤੀ ਲੈ ਕੇ ਗਿਆ ਸੀ ਉਵੇਂ ਹੀ ਘਰ ਵਾਪਸ ਲੈ ਆਉਂਦਾ। ਤਾਂ ਜਦੋਂ ਔਰਤ ਦੀ ਡਿਲੀਵਰੀ ਹੋਣੀ ਹੁੰਦੀ ਆ, ਫਿਰ ਉਹਨੂੰ ਉਸੇ ਹੀ ਨਰਸਿੰਗ ਹੋਮ ਦੇ ਅੰਦਰ ਲਿਜਾਇਆ ਜਾਂਦਾ। ਤਾਂ ਉੱਥੇ ਜਦੋਂ ਕੁੜੀ ਔਰਤ ਦੀ ਡਿਲੀਵਰੀ ਹੁੰਦੀ ਆ ਤਾਂ ਉਹਦੇ ਇੰਜੈਕਸ਼ਨ ਲਗਾਇਆ ਜਾਂਦਾ ਬੇਹੋਸ਼ੀ ਵਾਲਾ। ਤਾਂ ਜਦੋਂ ਔਰਤ ਬੇਹੋਸ਼ ਹੋ ਜਾਂਦੀ, ਉਹਦੀ ਡਿਲੀਵਰੀ ਹੁੰਦੀ ਆ, ਤਾਂ ਬਾਅਦ ਵਿੱਚ ਜਦੋਂ ਉਹਨੂੰ ਹੋਸ਼ ਹੁੰਦੀ ਆ ਤਾਂ ਉਹ ਦੇਖਦੀ ਮੇਰਾ ਬੱਚਾ ਕਿੱਥੇ ਆ। ਤਾਂ ਡਾਕਟਰ ਕਹਿ ਦਿੰਦੇ ਆ ਕਿ ਜਿਹੜਾ ਤੇਰਾ ਬੱਚਾ ਨਾ ਉਹ ਤਾਂ ਮਰ ਗਿਆ। ਤਾਂ ਔਰਤ ਹੈਰਾਨ ਹੁੰਦੀ ਆ ਤੇ ਸੋਚ ਲੈਂਦੀ ਆ ਕਿ ਕਹਿੰਦੇ ਕਿ ਬੱਚੇ ਦਾ ਭਾਰ ਘੱਟ ਸੀ, ਉਹਨੂੰ ਕੁਝ ਪ੍ਰੋਬਲਮ ਸੀ ਜਿਹਦੇ ਕਰਕੇ ਉਹਦੀ ਮੌਤ ਹੋ ਗਈ, ਉਹ ਬਹੁਤ ਜ਼ਿਆਦਾ ਕਮਜ਼ੋਰ ਸੀ, ਪਹਿਲਾਂ ਉਹਨੂੰ ਪਾਸੇ ਕਿਤੇ ਰੱਖਿਆ ਤੇ ਜਦੋਂ ਉਹ ਠੀਕ ਨਹੀਂ ਹੋਇਆ ਉਹਦੀ ਮੌਤ ਹੋ ਗਈ ਆ। ਤਾਂ ਵਿਚਾਰੀ ਔਰਤ ਐਂ ਸੋਚ ਲੈਂਦੀ ਆ ਕਿ ਹੋ ਗਿਆ ਹੋਊਗਾ ਸ਼ਾਇਦ, ਕੁਦਰਤੀ ਲੋਕਾਂ ਨਾਲ ਵੀ ਹੋ ਜਾਂਦਾ ਤੇ ਮੇਰੇ ਨਾਲ ਵੀ ਐਵੇਂ ਹੋ ਗਿਆ ਹੋਣਾ। ਤਾਂ ਉਹ ਸਬਰ ਕਰ ਲੈਂਦੀ ਆ ਤੇ ਆਪਣੇ ਘਰ ਵਾਪਸ ਆ ਜਾਂਦੀ ਆ। ਪਰ ਉਹ ਪਹਿਲਾਂ ਡਾਕਟਰਾਂ ਨੂੰ ਕਹਿੰਦੀ ਆ ਕਿ ਮੈਨੂੰ ਮੇਰੇ ਬੱਚੇ ਦੀ ਲਾਸ਼ ਤਾਂ ਦੇ ਦਿਓ। ਤਾਂ ਉੱਥੋਂ ਡਰਾ ਧਮਕਾ ਕੇ ਉਸ ਔਰਤ ਨੂੰ ਬਾਹਰ ਕੱਢ ਦਿੱਤਾ ਜਾਂਦਾ। ਇਹ ਸਾਰੀ ਕਹਾਣੀ ਔਰਤ ਨੇ ਆਪਣੇ ਮੂੰਹੋਂ ਦੱਸੀ ਆ। ਤਾਂ ਜਦੋਂ ਔਰਤ ਕੁਝ ਮਹੀਨੇ ਬਾਅਦ ਔਰਤ ਨੂੰ ਸ਼ੱਕ ਹੁੰਦਾ, ਉਹਨੂੰ ਪਤਾ ਲੱਗਦਾ ਕਿ ਮੇਰੇ ਪਤੀ ਨੇ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਆਸ਼ਾ ਵਰਕਰ ਦੇ ਨਾਲ ਰਲ ਕੇ ਉੱਥੇ ਸਾਰੀ ਸਕੀਮ ਲਾ ਕੇ ਮੇਰੇ ਬੱਚੇ ਨੂੰ ਅੱਗੇ ਵੇਚ ਦਿੱਤਾ।
ਤਾਂ ਔਰਤ ਉਹਨੂੰ ਕਹਿੰਦੀ ਆ, ਨਹੀਂ ਮੰਨਦਾ ਉਹ, ਤਾਂ ਔਰਤ ਥਾਣੇ ਇਹਦੀ ਰਿਪੋਰਟ ਕਰਾਉਂਦੀ ਆ, ਸ਼ਿਕਾਇਤ ਦਰਜ ਕਰਵਾਉਂਦੀ ਆ। ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੀ ਆ। ਪੁਲਿਸ ਨੇ ਵਧੀਆ ਸਹਿਯੋਗ ਕੀਤਾ ਉਸ ਔਰਤ ਦਾ, ਤਾਂ ਉਹ ਬੱਚੇ ਦੀ ਭਾਲ ਵਿੱਚ ਜੁਟ ਜਾਂਦੇ ਆ। ਆਖਰ ਜਿਹੜੇ ਆਦਮੀ ਤੇ ਉਹਨੂੰ ਔਰਤ ਨੂੰ ਮਾੜਾ ਮੋਟਾ ਸ਼ੱਕ ਹੁੰਦਾ, ਤਾਂ ਉੱਥੇ ਬੱਚਾ ਲੱਭ ਜਾਂਦਾ, ਉਹਨਾਂ ਨੂੰ ਮਿਲ ਜਾਂਦਾ। ਔਰਤ ਇਹ ਵੀ ਕਹਿੰਦੀ ਆ ਪੁਲਿਸ ਨੂੰ ਕਿ ਇਹਦਾ ਡੀਐਨਏ ਚੈੱਕ ਕਰਵਾ ਕੇ ਦੇਖੋ, ਉਹ ਮੇਰਾ ਹੀ ਬੱਚਾ। ਤਾਂ ਲਗਭਗ ਸੱਤ ਮਹੀਨੇ ਬਾਅਦ ਪੁਲਿਸ ਉਸ ਬੱਚੇ ਨੂੰ ਲਿਆ ਕੇ ਮਾਂ ਦੀ ਗੋਦ ਵਿੱਚ ਬਿਠਾ ਦਿੰਦੀ ਆ, ਜਿਹਨੂੰ ਪਿਤਾ ਨੇ ਇਹ ਕਹਿ ਦਿੱਤਾ ਸੀ, ਡਾਕਟਰਾਂ ਨੇ ਉਹਨੂੰ ਇਹ ਇਹ ਕਹਿ ਦਿੱਤਾ ਸੀ ਕਿ ਤੇਰਾ ਬੱਚਾ ਤਾਂ ਮਰ ਗਿਆ। ਹੈਰਾਨ ਹੈਰਾਨੀ ਹੁੰਦੀ ਹੈ ਇਹੋ ਜਿਹੇ ਮਾਮਲਿਆਂ ਤੇ ਕਿ ਲੋਕਾਂ ਦੇ ਦਿਮਾਗ ਕਿੰਨੇ ਸ਼ੈਤਾਨ ਆ, ਕਿਵੇਂ ਫਿਲਮਾਂ ਦੀ ਤਰ੍ਹਾਂ ਕਹਾਣੀਆਂ ਕੱਢਦੇ ਆ। ਪਤਾ ਨਹੀਂ ਤਾਂ ਫਿਲਮਾਂ ਇਹਨਾਂ ਕਹਾਣੀਆਂ ਨੂੰ ਦੇਖ ਕੇ ਬਣਦੀਆਂ ਤੇ ਪਤਾ ਨਹੀਂ ਇਹ ਕਹਾਣੀਆਂ ਇਹਨਾਂ ਫਿਲਮਾਂ ਨੂੰ ਦੇਖ ਕੇ ਬਣਦੀਆਂ। ਹੈਰਾਨੀ ਹੁੰਦੀ ਆ ਕਿ ਕਿਹੋ ਕਿਹੋ ਜਿਹੇ ਸ਼ੈਤਾਨ ਲੋਕ ਆ, ਕਿਵੇਂ ਇੱਕ ਪਿਤਾ ਨੇ ਸਕੀਮ ਘੜੀ ਤੇ ਆਪਣੇ ਬੱਚੇ ਨੂੰ ਅੱਗੇ ਵੇਚ ਦਿੱਤਾ। ਤਾਂ ਮਾਂ ਹੁਣ ਬਹੁਤ ਖੁਸ਼ ਆ ਤੇ ਨਾਲੇ ਰੋ ਰਹੀ ਆ, ਬਹੁਤ ਭਾਵੁਕ ਵੀ ਆ ਉਹ ਕਿ ਮੈਂ ਬਹੁਤ ਤਕਲੀਫ ਝੱਲੀ, ਮੈਨੂੰ ਤਾਂ ਮੇਰੇ ਬੱਚੇ ਦਾ ਮੂੰਹ ਦੇਖਣਾ ਵੀ ਨਸੀਬ ਨਹੀਂ ਹੋਇਆ। ਇੱਕ ਮਾਂ ਨੂੰ ਹਮੇਸ਼ਾ ਉਹਦੇ ਚਾਹੇ ਕਿੰਨੇ ਵੀ ਬੱਚੇ ਹੋਣ, ਮਾਂ ਨੂੰ ਆਪਣੇ ਬੱਚੇ ਪਿਆਰੇ ਹੀ ਹੁੰਦੇ ਆ। ਤੇ ਉਹ ਵਿਚਾਰੀ ਮਾਂ ਤੜਫਦੀ ਰਹੀ ਕਿ ਮੈਨੂੰ ਜਾਂਦੀ ਵਾਰ ਮੇਰੇ ਪੁੱਤ ਦਾ ਮੂੰਹ ਦੇਖਣਾ ਵੀ ਨਸੀਬ ਨਹੀਂ ਹੋਇਆ, ਜਦੋਂ ਕਿ ਉਹਦਾ ਬੱਚਾ ਜਿਉਂਦਾ ਜਾਗਦਾ ਚੰਗਾ ਭਲਾ ਇਸ ਦੁਨੀਆ ਦੇ ਵਿੱਚ ਸੀ, ਜਿਹੜਾ ਪਿਓ ਨੇ ਅੱਗੇ ਵੇਚ ਦਿੱਤਾ ਸੀ। ਹੁਣ ਇਸ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ ਤੇ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਛੇ ਜਿਹੜੇ ਵਿਅਕਤੀ ਸੀਗੇ, ਜਿਨ੍ਹਾਂ ਨੇ ਇਹ ਮਿਲ ਕੇ ਸਭ ਕੁਝ ਕੀਤਾ ਸੀ, ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਤਾਂ ਪੁਲਿਸ ਦਾ ਕਹਿਣਾ ਕਿ ਉਹਨਾਂ ਤੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਊਗੀ ਕਿ ਉਹਨਾਂ ਨੇ ਪਹਿਲਾਂ ਤਾਂ ਨਹੀਂ ਇਹੋ ਜਿਹਾ ਕੋਈ ਘਿਨਾਉਣਾ ਅਪਰਾਧ ਕੀਤਾ। ਤਾਂ ਨਾਲੇ ਜਿਹੜੇ ਦੋਸ਼ੀ ਨੇ, ਜੇ ਜਿਹੜੇ ਜਿਨ ਜਿਹੜਾ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਹੋਇਆ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਊਗੀ। ਕੋਰਟ ਦੇ ਅੰਦਰ ਇਹ ਜਿਹੜਾ ਪੂਰਾ ਮਾਮਲਾ ਲਿਜਾਇਆ ਜਾਊਗਾ। ਫਿਲਹਾਲ ਇਸ ਘਟਨਾ ਵਿੱਚ ਅੱਗੇ ਚੱਲ ਕੇ ਕੀ ਹੁੰਦਾ, ਉਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਪਰ ਹੈਰਾਨੀ ਹੁੰਦੀ ਆ ਕਿ ਲੋਕ ਕਿੰਨੇ ਸ਼ੈਤਾਨ ਹੋ ਗਏ।